ਨਾਮ ਆਪਣਾ ਫਿਰ ਮੇਰਾ ਨਾਮ ਸਾਰੰਗ ਹੈ ਕਿਸ ਨਾਮ ਤੇ ਦੁਕਾਨ ਆਪਣੀ ਬਾਲਕੋਂ ਨਾਮ ਹੈ ਕੀ ਹੋਇਆ ਜਿਹੜਾ ਵਜੀ ਆ ਕੇ ਦੁਪਹਿਰੇ ਮੈਂ ਰੋਜ਼ ਰੋਟੀ ਖਾਣ ਜਾਂਦਾ ਮੈਂ ਜਦਾ ਰੋਜ਼ ਹੀ ਰੁਟੀਨ ਦੇ ਨਾਲ ਹੀ ਅੱਜ ਵੀ ਮੈਂ ਗਿਆ ਸੀ ਤੇ ਮੇਰੇ ਪਾਪਾ ਕੱਲੇ ਦੁਕਾਨ ਤੇ ਬੈਠੇ ਸੀ ਤੇ ਦੋ ਜੈਂਟਸ ਆਏ ਉਹਨਾਂ ਨੇ ਗਾਹ ਦੇ ਰੂਪ ਵਿੱਚ ਆਏ ਇੱਕ ਇਹਨਾਂ ਬਾਹਰ ਬੈ ਗਿਆ ਇੱਕ ਅੰਦਰ ਆ ਦੁਕਾਨ ਦੇ ਆ ਗਿਆ ਉਹ ਕਹਿੰਦੇ ਉਹ ਸਾਨੂੰ ਵਾਲੀਆਂ ਕਹਿਦੀਆਂ ਛੋਟੇ ਛੋਟੀਆਂ ਤੇ ਵਾਲੀਆਂ ਦਿਖਾਣ ਲੱਗੇ ਅੰਦਰ ਉਹਨਾਂ ਡੱਬਾ ਕੱਢੇ ਜਿਹੜਾ ਸੋਨੇ ਦਾ ਸਾਡਾ ਸਮਾਨ ਚ ਛਿਪਿਆ ਹੁੰਦਾ ਵਾ ਤੇ ਉਹ ਸਮਾਨ ਉਹਨਾਂ ਨੇ ਚੱਕ ਕੇ ਆਪਣੇ ਕੋਲ ਰੱਖ ਲਿੱਤਾ ਤੇ ਉਹਦੇ ਦਰਮਿਆਨ ਉਹਨੇ ਕਿਹਾ ਕਿ ਮੁਜ਼ਾਹਿਬ ਦੀ ਵਾਲੀ ਦਿਖਾਓ ਵੀ ਦਿਖਾਓ ਤੇ ਕਿਹਾ ਸਾਡੀ ਤੇ ਚੈਨ ਇੱਕ ਮੁੰਦਰੀ ਇੱਕ ਵਾਲੀਆਂ ਜਿਹੜਾ ਚੱਕ ਕੇ ਲੈ ਗਏ ਕਿੰਨੇ ਕੁ ਟਾਈਮ ਸੀ ਇਹ ਦੇਨਵਾਰ ਕੇ 11 ਮਰਦਾ ਟਾਈਮ ਸੀ ਕੋਈ ਕੈਮਰਾ ਵਗੈਰਾ ਲੱਗੇ ਇੱਥੇ ਹਾਂਜੀ ਲੱਗੇ ਆ ਕੋਈ ਵੀਡੀਓ ਸਾਹ ਹੀ ਆਈ ਹੈ ਉਹ ਚੱਕਛਦੀ ਦੀ ਵੀ ਆਈ ਹੈ ਉਹ ਹੱਥ ਮਾਰਦਾ ਵੇ ਡੱਬੇ ਦੇ ਵਿੱਚ ਦੋ ਵਾਰੀ ਆਇਆ ਵਾ ਪਹਿਲੀ ਵਾਰ ਨਹੀਂ ਚੱਕਿਆ ਦੂਜੀ ਵਾਰੀ ਉਹਨੇ ਫਿਰ ਤੋਂ ਤਿੰਨ ਚੀਜ਼ਾਂ ਸਾਡੀਆਂ ਗੈਪ ਕਰਦੇ ਸੀ ਕਿ ਗਾਗ ਬਣ ਕੇ ਆਏ ਆ ਗਾਗ ਬਣ ਕੇ ਆਏ ਕਿ ਸਾਨੂੰ ਵਾਲੀਆਂ ਜੋੜਾ ਚਾਹੀਦਾ ਕਿ ਦੇਖ ਕੇ ਕੀ ਲੱਗ ਰਿਹਾ ਸੀ ਕੋਈ ਚੰਗੇ ਘਰ ਦੇ ਜਿਹਾ ਉਦਾਂ ਹੀ ਚੰਗੇ ਘਰ ਦੇ ਲੱਗਦੇ ਪਏ ਸੀ ਸੋਹਣੇ ਥਪੜੇ ਪਾਏ ਸੀ ਲੱਗਦਾ ਸੀ ਕਿ ਕਸਟਮਰ ਹੀ ਆ ਪਰ ਉਹ ਧੋਖੇ ਤੜੀ ਵਿੱਚ ਇੱਕ ਬੰਦਾ ਬਾਹਰ ਬਹਿ ਗਿਆ ਇਹਨਾਂ ਨੂੰ ਪਤਾ ਨਹੀਂ ਸੀ ਬਾਹਰ ਇੱਕ ਬੈਠਾ ਵ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ ਡੇਢ ਪੌਣੇ 2 ਲੱਖ ਦਾ ਹੋ ਗਿਆ ਡੇਢ ਪੌਣੇ 2 ਲੱਖ ਦਾ ਕਿ ਮੌਕੇ ਤੇ ਪੁਲਿਸ ਨੂੰ ਕੰਪਲੀਟ ਕਰਤੀ ਕੰਪਲੀਟ ਕਰਨ ਚੱਲੇ ਆ ਜੀ ਪੀਪੀਆਰ ਵਾਲੇ ਆਏ ਸੀ ਨਾ ਉਹ ਚੱਲੇ ਆ ਅੱਛਾ ਕੋਰ ਕਰਨ ਵਾਸਤੇ ਕੀ ਮੰਕਰ ਦੇ ਪ੍ਰਸ਼ਾਸਨ ਕੋਲ ਬਾਈ ਕਰਦੇ ਜਲਦੂ ਜਲਦੀ ਉਹਨਾਂ ਨੂੰ ਫੜਿਆ ਜਾਵੇ ਤੇ ਸਾਨੂੰ ਪ੍ਰਸ਼ਾਸਨ ਕੋਲ ਆਈਡੀ ਹੈ ਕਿ ਤੁਹਾਡੇ ਤੋਂ ਮਾਣ ਸਾਨੂੰ ਵਾਪਸ ਕਰਿਆ ਨਾਮ ਆਪਣਾ ਭਾਈ ਮੇਰਾ ਨਾਮ ਸਾਰੰਗ ਹੈ ਕਿਸ ਨਾਮ ਤੇ ਦੁਕਾਨ ਆਪਣੀ ਬਾਲਕੋਨ ਨਾਮ ਹੈ ਕੀ ਹੋਇਆ ਜਿਹੜਾ ਵਜੀ ਅੱਗੇ ਦੁਪਹਿਰੇ ਮੈਂ ਰੋਜ਼ ਰੋਟੀ ਖਾਣ ਜਾਂਦਾ ਮੈਂ ਜਿੱਦਾਂ ਰੋਜ਼ ਦੀ ਰੁਟੀਨ ਦੇ ਨਾਲ ਹੀ ਅੱਜ ਵੀ ਮੈਂ ਗਿਆ ਸੀ ਤੇ ਮੇਰੇ ਪਾਪਾ ਕੱਲੇ ਦੁਕਾਨ ਤੇ ਬੈਠੇ ਸੀ ਤੇ ਦੋ ਜੈਂਟਸ ਆਏ ਉਹਨਾਂ ਨੇ ਗਾਜ ਦੇ ਰੂਪ ਵਿੱਚ ਆਏ ਇੱਕ ਇਹਨਾਂ ਬਾਹਰ ਬੈ ਗਿਆ ਇੱਕ ਅੰਦਰ ਆ ਦੁਕਾਨ ਦੇ ਆ ਗਿਆ ਉਹ ਕਹਿੰਦੇ ਉਹ ਸਾਨੂੰ ਵਾਲੀਆਂ ਕਹਿਦੀਆਂ ਛੋਟੇ ਛੋਟੀਆਂ ਤੇ ਵਾਲੀਆਂ ਦਿਖਾਣ ਲੱਗੇ ਅੰਦਰ ਉਹਨਾਂ ਡੱਬਾ ਕੱਢਿਆ ਜਿਹੜਾ ਸੋਨੇ ਦਾ ਸਾਡਾ ਸਮਾਨ ਜਿੱਥੇ ਪਿਆ ਹੁੰਦਾ ਵਾ ਤੇ ਉਹ ਸਮਾਨ ਉਹਨਾਂ ਨੇ ਚੱਟ ਕੇ ਆਪਣੇ ਕੋਲ ਰੱਖ ਲਿੱਤਾ ਉਹਦੇ ਦਰਮਿਆਨ ਉਹਨੇ ਕਿਹਾ ਕਿ ਮਜ਼ੇਬ ਦੀ ਵਾਲੀ ਦਿਖਾਓ ਵੀ ਦਿਖਾਓ ਤੇ ਕਿ ਟੋੜ ਸਾਡੀ ਤੇ ਚੈਨ ਇੱਕ ਮੁੰਦਰੀ ਇੱਕ ਵਾਲੀਆਂ ਜਿਹੜਾ ਚੱਟ ਕੇ ਲੈ ਗਏ ਕਿੰਨੇ ਕੁ ਦਾ ਟਾਈਮ ਸੀ ਇਹ 10 ਵਜੇ 11 ਮਿੰਟ ਦਾ ਟਾਈਮ ਸੀ ਕੋਈ ਕੈਮਰਾ ਵਗੈਰਾ ਲੱਗੇ ਇੱਥੇ ਹਾਂਜੀ ਲੱਗੇ ਆ ਕੋਈ ਵੀਡੀਓ ਸਾਹ ਹੀ ਆਈ ਹੈ ਉਹ ਚੱਕਛਦੀ ਦੀ ਵੀ ਆਈ ਹੈ ਉਹ ਹੱਥ ਮਾਰਦਾ ਵੇ ਡੱਬੇ ਦੇ ਵਿੱਚ ਦੋ ਵਾਰ ਹੀ ਆਇਆ ਪਹਿਲੀ ਵਾਰ ਨਹੀਂ ਚੱਕਿਆ ਦੂਜੀ ਵਾਰ ਹੀ ਉਹਨੇ ਪਿੱਛੋਂ ਤਿੰਨ ਚੀਜ਼ਾਂ ਸਾਡੀਆਂ ਗਿਆਪ ਕਰ ਦਿੱਤੀਆਂ ਕਿ ਗਾਗ ਬਣ ਕੇ ਆਏ ਆ ਗਾਗ ਬਣ ਕੇ ਆਏ ਕਿ ਸਾਨੂੰ ਵਾਲੀਆਂ ਜੋੜਾ ਚਾਹੀਦਾ ਕਿ ਦੇਖ ਕੇ ਕੀ ਲੱਗ ਰਿਆ ਸੀ ਕੋਈ ਚੰਗੇ ਘਰ ਦੇ ਜਿਹਾ ਉਦਾਂ ਹੀ ਚੰਗੇ ਘਰ ਦੇ ਲੱਗਦੇ ਪਏ ਸੀ ਸੋਨੇ ਥਪੜੇ ਪਾਇ ਸੀ ਲੱਗਦਾ ਸੀ ਕਿ ਕਸਟਮਰ ਹੀ ਆ ਪਰ ਉਹ ਧੋਕੇ ਚੜੀ ਵੇਚ ਇੱਕ ਬੰਦਾ ਬਾਹਰ ਬਹਿ ਗਿਆ ਇਹਨਾਂ ਨੂੰ ਪਤਾ ਨਹੀਂ ਸੀ ਬਾਹਰ ਇੱਕ ਬੈਠਾ ਵਾ ਤੇ ਮ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ ਡੇਢ ਪੌਣੇ ਦੋ ਲੱਖ ਦਾ ਹੋ ਗਿਆ ਡੇਢ ਪੌਣੇ ਦੋ ਲੱਖ ਦਾ ਕਿ ਮੌਕੇ ਤੇ ਪੋਸਟ ਨੂੰ ਕੰਪਲੀਟ ਕਰਤੀ ਕੰਪਲੀਟ ਕਰਨ ਚੱਲੇ ਆ ਜੀ ਪੀਸੀਆਰ ਵਾਲੇ ਆਈ ਸੀ ਉਹ ਚੱਲੇ ਆ ਅੱਜ ਹੋਰ ਕਰਾਉਣ ਵਾਸਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਬਾਈ ਕਰਦੇ ਜਿੰਦੂ ਜਲਦੀ ਉਹਨਾਂ ਨੂੰ ਫੜਿਆ ਜਾਵੇ ਤੇ ਸਾਨੂੰ ਪ੍ਰਸ਼ਾਸਨ ਕੋਲ ਆਈਡੀ ਹੈ ਕਿ ਸਾਡੇ ਜਮਾਨਾ ਸਾਨੂੰ ਵਾਪਸ ਕਰ ਲਿਆ